ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਖਬੀਰ ਬਾਦਲ ਸੁਖਾ ਗੱਪੀ ਅੱਜ ਅਕਾਲ ਤਖਤ ਤੇ ਪੇਸ਼ ਹੋਇਆ ਪੇਸ਼ ਹੋਣ ਤੋਂ ਬਾਅਦ ਵਿੱਚ ਗਿਆਨੀ ਰਗਵੀਰ ਸਿੰਘ ਜਥੇਦਾਰ ਦਾ ਇੱਕ ਬਿਆਨ ਆਉਂਦਾ ਹੈ ਹਰਜਿੰਦਰ ਸਿੰਘ ਧਾਮੀ ਨਿਹਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦਾ ਧਿਆਨ ਹੁੰਦਾ ਹੈ ਕੁਝ ਹੋਰ ਖੱਤਾਂ ਹੈਗੀਆਂ ਨੇ ਜੜੀਆਂ ਸ਼ਮਨਿਕ ਮਿੰਟ ਦੇ ਪੈਸ਼ਨਲ ਆਪਣਾ ਘਰ ਚਲਾਉਂਦੀਆਂ ਨੇ ਉਹਨਾਂ ਦੇ ਬਿਆਨ ਆਏ ਮੈਂ ਕੀ ਲੱਭਿਆ ਮੈਂ ਆਪਣੀ ਗੱਲ ਕਰਨੀ ਹੈ ਕਹਿੰਦੇ ਸੁਖਵੀਰ ਬਾਦਲ ਨੇ ਸਿੰਘ ਸਾਹਿਬ ਨੂੰ ਚਿੱਠੀ ਦੇ ਵਿੱਚ ਲਿਖ ਕੇ ਦਿੱਤਾ ਇੱਕ ਚਰਚਾ ਤੁਸੀਂ ਸੁਣੀ ਹੋਣੀ ਆ ਬਹੁਤ ਨੀੜੀਅਤੇ ਲਫਾਫਾ ਕਲਚਰ ਇਹਨਾਂ ਹਰਾਮਖੋਰਾ ਨੂੰ ਪਹਿਲਾਂ ਇਹ ਪੁੱਛੋ ਇਹ ਅੱਠ ਕ ਬੰਦੇ ਆ ਜਿਹੜੇ ਮੇਨ ਨੇ ਆ ਪੰਜ ਪਾਂ ਤਖਤਾਂ ਜਹਦਾਦਾਰ ਨੇ ਇੱਕ ਸ਼ੋਮਨੀ ਕਮੇਟੀ ਦਾ ਪ੍ਰਧਾਨ ਹੈ ਦੋ ਤਿੰਨ ਕਸ਼ਕਤਰ ਨੇ ਤੇ ਇੱਕ ਸੁਖਗੱਪੀ ਹੈ ਜਣ ਕੇ ਸ਼ਗਵੀਰ ਬਾਦਲ ਜਦੋਂ ਅਕਾਲੀ ਦਲ ਦੇ ਵਿੱਚ ਗਿਰਾਵਟ ਆਉਂਦੀ ਹੈ ਉਦੋਂ ਲਫਾਫਾ ਕਲਚਰ ਕਰਕੇ ਆਉਂਦੀ ਹੈ ਜਸਵਿੰਦਰ ਸਿੰਘ ਭੱਲਾ ਹੋਰਾਂ ਨੇ ਵੀ ਇਹ ਜੋਕਸ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕੀਤੇ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਲਖਾਫੇ ਵਿੱਚੋਂ ਕਿਦਾਂ ਨਿਕਲਦਾ ਤਖਤਾਂ ਦੇ ਜਥੇਦਾਰ ਲਖਾਫਾਂ ਵਿੱਚੋਂ ਕਿਦਾਂ ਨਿਕਲਦੇ ਨੇ ਇਹ ਲਖਾਫਾ ਕਲਚਰ ਨੇ ਤਾਂ ਸ਼੍ਰੋਮਣੀ ਕਾਲੇ ਵਾਲਾ ਬੇੜਾ ਘਰ ਕੀਤਾ ਤੇ ਅੱਜ ਕਹਿੰਦੇ ਜੀ ਸੁੱਖਾ ਗੱਪੀ ਜਥੇਦਾਰ ਨੂੰ ਚਿੱਠੀ ਲਿਖ ਕੇ ਦੇ ਆਇਆ ਮੀਡੀਆ ਚਰਚਾ ਬਾਅਦ ਵਿੱਚ ਕਰੂੰ ਮੈਂ ਦੱਸ ਦਿੰਨਾ ਵੀ ਚਿੱਠੀ ਵਿੱਚ ਲਿਖਿਆ ਕੀ ਸੀ ਸੁਣਿਓ ਧਿਆਨ ਦੇ ਨਾਲ ਹੁਣ ਮੈਨੂੰ ਕਹਣਾ ਅੰਤਰਜਾਮੀ ਆ ਨਾ ਅੰਤਰਜਾਮੀ ਨਹੀਂ ਇਹਨਾਂ ਦੀਆਂ ਕਰਤੂਤਾਂ ਮੈਂ ਬਹੁਤ ਨੇੜੇ ਹੋ ਕੇ ਦੇਖੀਆਂ ਨੇ ਮੈਂ ਅੰਤਰਜਾਮੀ ਨਹੀਂ ਦੱਸਾਂ ਵੀ ਕੀ ਲਿਖਿਆ ਸੀ ਉਹਦੇ ਵਿੱਚ ਲਿਖਿਆ ਸੀ ਰਗਵੀਰ ਸਿਆ ਤੂੰ ਗ੍ਰੰਥੀ ਸੀ ਤੈਨੂੰ ਜਥੇਦਾਰ ਮੈਂ ਬਣਾਇਆ ਸੁਖਵੀਰ ਬਾਦ ਨੇ ਇਹ ਲਿਖਿਆ ਸੀ ਬੰਦੇ ਦਾ ਪੁੱਤ ਬਣ ਕੇ ਨਾ ਕੋਈ ਹਰਕਤ ਨਾ ਕਰੇ ਜੋ ਮੈਂ ਲਿਖਿਆ ਉਹੀ ਕਰੀ ਹੁਣ ਕਰਨਾ ਕੀ ਹੈ ਬ੍ਰह्म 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 ਕੀ ਹੋਣਾ ਹੈ ਪਹਿਲਾਂ ਉਹ ਚਿੱਠੀ ਪੜ੍ਹੀ ਜਾਣੀ ਹੈ ਪੜ੍ਹਨ ਦੀ ਵੀ ਲੋੜ ਨਹੀਂ ਫੋਨ ਤੇ ਗੱਲਾਂ ਹੋਈਆਂ ਹੋਣੀਆਂ ਨੇ ਲਵਾਵਾ ਕਲਚਰ ਤੋਂ ਮਤਲਬ ਇਹ ਹੁੰਦਾ ਤੇ ਫਿਰ ਐਕਟਨ ਕਿੱਦਾਂ ਕਰਨੀ ਹੈ ਡਾਇਲੋਗ ਕਿੱਦਾਂ ਬੋਲਨੇ ਨੇ ਸਟੇਟਮੈਂਟ ਕਿੱਦਾਂ ਦੇਣੀ ਹੈ ਇਹ ਸਭ ਕੁਝ ਤਿਆਰੀ ਕਰ ਲੈਣੀ ਹੈ ਫਿਰ ਫੈਸਲਾ ਸੁਣਾਇਆ ਜਾਓ ਫਿਰ ਕਹਣਗੇ ਜੀ ਸੁਖਵੀਰ ਬਾਦਲ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੇ ਨਿਮਾਣਾ ਸਿੱਖ ਹੋ ਕੇ ਪੇਸ਼ ਹੋ ਕੇ ਆਪਣੀਆਂ ਕੀਤੀਆਂ ਗਲਤੀਆਂ ਦੀ ਮਾਫੀ ਮੰਗੀ ਹੈ ਭੁੱਲਾਂ ਬਖਸ਼ਣ ਵਾਸਤੇ ਨਿਮਰਤਾ ਸਹਿਤ ਚਿੱਠੀ ਲਿਖੀ ਹੈ ਇਹ ਕਹਿਣਗੇ ਹੁਣ ਹੋਰ ਸੋਨੇ ਉਧਿਆਨ ਦੇ ਨਾਲ ਗੱਲ ਜਦ ਤੁਸੀਂ ਨਮਾਣਾ ਸਿੱਖ ਹੋਣ ਦੀ ਬੰਦੇ ਗੱਲ ਕਰਦੇ ਨੇ ਨਾ ਜੁਪਤੀ ਲਾਲ ਵੇਖਰ ਜਿੱਥੇ ਪੈਂਦੀ ਆ ਪਹਿਣ ਦੇ ਅੱਜ ਉਹਦੇ ਨਾਲ ਘੱਟੋ ਘੱਟ 2 25 ਬੰਦਾ ਸੀ ਜਦੋਂ ਉਹ ਦਰਬਾਰ ਸਾਹਿਬ ਗਿਆ ਨਮਾਣਾ ਸਿੱਖ ਸੀ 30 40 ਬੰਦੇ ਸਕਿਉਰਟੀ ਦੇ ਸੀ 15 ਗੱਡੀਆਂ ਦਾ ਲਾਰਾ ਹੋਣਾ ਨਾਲ ਇਹ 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 ਨਿਮਾਣਾ ਸਿੱਖ ਸੀ ਇਹਨਾਂ ਬੇਵਕੂਫਾਂ ਨੇ ਇਹਨਾਂ ਹਰਾਮਖੋਰਾ ਨੇ ਇਹੀ ਕਹਿਣਾ ਕਰਨ ਨੂੰ ਕਿ ਨਿਮਾਣਾ ਸਿੱਖ ਬਣ ਕੇ ਉਹ ਆਪਣੀਆਂ ਗਲਤੀਆਂ ਮੰਗਣ ਵਾਸਤੇ ਭਾਵ ਗਲਤੀਆਂ ਦੀ ਮਾਫੀ ਮੰਗਣ ਵਾਸਤੇ ਪੱਲ ਤੱਕ ਤੇ ਪੇਸ਼ ਹੋਇਆ ਸੀ ਇਹ ਕਹਿਣਾ ਇਹਨਾਂ ਨੇ ਤੇ ਹੁਣ ਜਿਹੜੇ ਪੰਜਾਬ ਦੇ ਲੋਕ ਨੇ ਖਾਸ ਕਰਕੇ ਜਿਹੜੇ ਟੌੜਾ ਕਲਰ ਪੱਗਾਂ ਬੰਨਵਾ ਲੈ ਨੇ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੇ ਮੋੜੇ ਇਹ ਲਫਾਫਾ ਕਲਚਰ ਨੇ ਅਕਾਲੀ ਰਲ ਦਾ ਬੇੜਾ ਬਹਾਇਆ ਪਹਿਲਾਂ ਇਹ ਦੱਸੋ ਵੀ ਜਿਹੜੇ ਪੰਜਾਬ ਦੇ ਵਿੱਚ ਤਖਤਾਂ ਦੇ ਤਿੰਨ ਜਥੇਦਾਰ ਨੇ ਉਹ ਲਾਇਕ ਇਨਾਂ ਨੇ ਸੁਖਵੀਰ ਬਾਦਲ ਨੂੰ ਉਹ ਦੋਸ਼ੀ ਕਿਉਂ ਫਹਿਰਾਉਣਗੇ ਸੁਖਵੀਰ ਬਾਦਲ ਦੇ ਉਲਟ ਕਿਉਂ ਜਾਣਗੇ ਉਹ ਪਰ ਅਸੀਂ ਭੇਡਾਂ ਬਣ ਕੇ ਜਥੇਦਾਰ ਸਜ਼ਾ ਲਾਊਗਾ ਕੱਲ ਤੱਕ ਤਾਂ ਮਹਾਨ ਹੈ ਅਸੀਂ ਹੱਕ ਲੈਣੀ ਨਹੀਂ ਦੇਖੋ ਤੁਸੀਂ ਡਰਾਮਾ ਕੀ ਨਿਕਲਣਾ ਕੱਲ ਨੂੰ ਫੇ ਜਿਹੜਾ ਬਾਗੀ ਬੁਗੀ ਦੇ ਭੱਜੇ ਸੀ ਨਾ ਇਹਨਾਂ ਦੇ ਸਟੇਟਮੈਂਟਾਂ ਦੇਖੋ ਆਉਂਦੀਆਂ ਨਹੀਂ ਜੀ ਜਥੇਦਾਰ ਸਾਹਿਬ ਨੇ ਨਾ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਹੈ ਬਰੀਕੀ ਦੇ ਨਾਲ ਜਾਂਚ ਕਿਦਾਂ ਹੋਣੀ ਹੈ ਇੱਕ ਅਧਿਕ ਕਾਪੀ ਚੱਕ ਕੇ ਫੜਾਉਣੀ ਹੈ ਗੋਲਕਦੇ ਪੈਸਿਆਂ ਵਿੱਚੋਂ ਆ ਲਓ ਤੁਹਾਡੀ ਸੇਵਾ ਆਹੀ ਕੰਮ ਹੋਰ ਕੀ ਹੈ ਜਿੰਨੇ ਵੀ ਨੀਲੀਆਂ ਪੱਗਾਂ ਵਾਲੇ ਟੌੜਾ ਕਲਰ ਪੱਗਾਂ ਬੰਨਣ ਵਾਲੇ ਪੰਜਾਬ ਦੀਆਂ ਭੇਡਾਂ ਖਾਸ ਕਰਕੇ ਜਿਹੜੇ ਤੱਕੜੀ ਤੱਕੜੀ ਕਰਨ ਵਾਲੇ ਨੇ ਉਹਨਾਂ ਨੂੰ ਬੇਨਤੀ ਕਰਦਾ ਜੋ ਮਰਜੀ ਤੁਸੀਂ ਕਰ ਲੋ ਜੋ ਮਰਜੀ ਤਖਤਾਂ ਦੇ ਜਥੇਦਾਰਾਂ ਨੂੰ ਕੁਰਬਾਨ ਲੋ ਜਿੰਨੇ ਮਰਜੀ ਡਰਾਮੇ ਸੁਖਵੀਰ ਵੱਲ ਤੋਂ ਕਰਾ ਲੋ ਸ਼ਮਨਿਕ ਕਮੇਟੀ ਦੇ ਪ੍ਰਧਾਨ ਤੋਂ ਕਰਾ ਲੋ ਤੁਹਾਡਾ ਹਾਲ ਗੁਦਾਫੀ ਵਾਲਾ ਹੋਣਾ ਗੁਦਾਫੀ ਸੋਨੇ ਦੇ ਮਹਿਲਾਂ ਵਿੱਚ ਰਹਿੰਦਾ ਸੀ ਤੁਹਾਨੂੰ ਪਤਾ ਤੇ ਉਹਨਾਂ ਲੋਕਾਂ ਨੇ ਸੜਕਾਂ ਦੇ ਭਜਾ ਭਜਾ ਕੁੱਟਿਆ ਸੀ ਤੇ ਸੜਕ ਤੇ ਹੀ ਉਹਦੀ ਮੌਤ ਹੋਈ ਹੈ ਸ਼ਰਿਆਂ ਮਾਰਿਆ ਉਹਨਾਂ ਲੋਕਾਂ ਨੇ ਤੁਹਾਡੇ ਨਾਲ ਵੀ ਹਰਾਮਖੋਰੋ ਇਹੀ ਹੋਣਾ ਹੈ ਚੇਤੇ ਰੱਖਿਓ ਜਰ ਕਮਾਲ ਹੋ ਗਈ ਇਹਨਾਂ ਲੋਕਾਂ ਦੀ ਲਫਾਫਾ ਕਲਚਰ ਬੰਦ ਕਰਤਾ ਜੀ ਪਹਿਲਾਂ ਪ੍ਰਧਾਨ ਤੁਸੀਂ ਇਹਦੇ ਵਿੱਚੋਂ ਕੱਢਦੇ ਰਹੇ ਹੋ ਜਥੇਦਾਰ ਕੱਢਦੇ ਰਹੇ ਹੁਣ ਉਹੀ ਲਫਾਫਾ ਬੰਦ ਲੈ ਕੇ ਸੰਵੀਰਵਾਲ ਪਹੁੰਚ ਗਿਆ ਅਰਵੀਰ ਸਿੰਘ ਕੋਲੇ ਤੇ ਲੋਕ ਜਿਹੜੇ ਪੰਜਾਬ ਦੇ ਆ ਉਹ ਬੇਵਕੂਫ ਹੈਗੇ ਆ ਜਾਂ ਤੁਸੀਂ ਬਣਾ ਰਹੇ ਹੋ ਪਰ ਮੈਨੂੰ ਤਾਂ ਲੱਗਦਾ ਵੀ ਲੋਕ ਹੁਣ ਬੇਵਕੂਫ ਨਹੀਂ ਹੈਗੇ ਲੋਕਾਂ ਨੂੰ ਸਮਝ ਹੈ ਗਈ ਆ ਇਹ ਬੇਨਤੀ ਮੈਂ ਤਾਂ ਕੀਤੀ ਹੈ ਜਦੋਂ ਇਹ ਚਰਚਾ ਸੁਣੀ ਸੰਵੀਰ ਬਾਦਲ ਪੇਸ਼ ਹੋਇਆ ਜੀ ਅਕਾਲੀ ਦਲ ਦਾ ਚਿਹਰਾ ਨਮਾ ਪ੍ਰਧਾਨ ਆਜੂਗਾ ਜਥੇਦਾਰ ਨੇ ਬੰਦ ਲੁਕਾਵਾ ਚਿੱਠੀ ਫੜ ਲਈ سزا ਲਗੂ ਯਰ ਕੀ ਬਕਵਾਸ ਕਰਦੇ ਤੁਸੀਂ ਕਿੰਨਾ ਕੁ ਲੋਕਾਂ ਨੂੰ ਦੇਵਕੂ ਬਣਾਉਂਗੇ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਜਿੰਨਾ ਬਾਗਲ ਪਰਿਵਾਰ ਨੇ ਆ ਨੀਲੀਆਂ ਪੱਗਾਂ ਵਾਲੇ ਨੇ ਪੰਜਾਬ ਦਾ ਬੇੜਾਗਰ ਕੀਤਾ ਹੈ ਨਾ ਐਨਾ ਤਾਂ ਪਾਕਿਸਤਾਨ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਜੇ ਆ ਗਿਆ ਦੁਬਾਰਾ ਸ਼ਰਮ ਕਰ ਲੋ ਮਾੜੀ ਮੋਟੀ ਇਹਨਾਂ ਨੂੰ ਤਾਂ ਗੁਰਦਾਰੇ ਸੜਾ ਲੋ ਸ਼੍ਰਮਿਕ ਕਮੇਟੀ ਦਾ ਕਬਜ਼ਾ ਛਡਵਾ ਲਓ ਇਹਨਾਂ ਤੋਂ ਪੰਜਾਬ ਸੋਨੇ ਦੀ ਚਿੜੀ ਜਿਵੇਂ ਕਹਿੰਦੇ ਸੀ ਨਾ ਬਣ ਜਾਊਗਾ ਬਣਾਇਆ ਜਾ ਸਕਦਾ ਜਿਹੜੇ ਮਿਹਨਤ ਕਾ ਸ਼ਲੋਕ ਨੇ ਨਾ ਉਹਨਾਂ ਦੀ ਹੈਲਪ ਕੀਤੀ ਜਾ ਸਕਦੀ ਹੈ ਸ਼੍ਰਮਿਕ ਕਮੇਟੀ ਦੇ ਬਾਜਰਦਾਰ ਇੱਥੇ ਹੁਨਰ ਵਾਲੇ ਲੋਕ ਬਹੁਤ ਬੈਠੇ ਆ ਜਿਨ੍ਹਾਂ ਦਾ ਦਿਮਾਗ ਕੰਮ ਕਰਦਾ ਨਾ ਉਹ ਬਹੁਤ ਲੋਕ ਬੈਠੇ ਆ ਇਹਨਾਂ ਕਦੀੜਾ ਨੂੰ ਇਹਨਾਂ ਹਰਾਮਖੋਰਾ ਨੂੰ ਕੱਢ ਦੋ ਛੇਤਰ ਮਾਰ ਕੇ ਗਦਾਫੀ ਦੀ ਤਰ੍ਹਾਂ ਫਿਰ ਸਵਾਦ ਆਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ